ਲੋਕ ਸਭਾ ਚੋਣਾਂ ਦੇ ਦੌਰਾਨ ਲਗਾਤਾਰ ਕੋਈ ਕਿਸੇ ਦਾ ਸਮਰਥਨ ਕਰ ਰਿਹਾ ਤੇ ਕੋਈ ਕਿਸੇ ਦਾ ਬਾਈਕਾਟ ਤੇ ਕੋਈ ਵਿਰੋਧ। ਇਸੇ ਦੇ ਵਿੱਚੋਂ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕੀ shiromani akali dal ਦੇ ਹੱਕ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਸਮਰਥਨ ਦਿੱਤਾ ਹੈ, ਕੀ ਉਹਨਾਂ ਦੇ ਹੱਕ ਵਿੱਚ ਕੋਈ ਬਿਆਨ ਦਿੱਤਾ ਹੈ ਕਿ shiromani akali dal ਨੂੰ ਵੋਟ ਪਾਉਣੀ ਚਾਹੀਦੀ ਹੈ। ਇਸ ਨੂੰ ਜਾਣਨ ਦੇ ਲਈ ਅਸੀਂ ਖੁਦ shiromani akali dal ਦੇ ਲੀਡਰਾਂ ਨੂੰ ਜਦੋਂ ਸਰੋਪਾ ਪਾਇਆ ਗਿਆ ਤਾਂ ਉਸ ਦੀ ਤਸਵੀਰ ਤੋਂ ਬਾਅਦ ਜਿਹੜੀ ਚਰਚਾ ਆਮ ਹੋ ਗਈ ਕਿ ਕੀ ਜਥੇਬੰਦੀ ਨੇ ਸਾਥ ਦੇਣਾ ਹੈ shiromani akali dal ਦਾ ਇਹਨਾਂ ਚੋਣਾਂ ਦੇ ਵਿੱਚ, ਕਿਉਂਕਿ SKM ਸੰਯੁਕਤ ਕਿਸਾਨ ਮੋਰਚੇ ਦੀ ਤਰਜ਼ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ। ਅੱਜ ਵੀ ਸੂਬਾ ਪੱਧਰੀ ਇੱਕ ਵੱਡੀ ਮੀਟਿੰਗ ਲੁਧਿਆਣਾ ਦੇ ਵਿੱਚ ਹੋਈ, ਜਿਸ ਦੀ ਪ੍ਰਧਾਨਗੀ ਖੁਦ harinder singh lakhowal ਨੇ ਕੀਤੀ। ਪਰ ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਉਹਨਾਂ ਨੇ ਦਿੱਤਾ ਹੈ ਕਿ ਅਸੀਂ shiromani akali dal ਦੇ ਸਿੱਧਾ ਸਮਰਥਨ ਦੇ ਹੱਕ ਵਿੱਚ ਨਹੀਂ, ਪਰ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਤੁਸੀਂ ਸਾਰੇ ਜਾਣਦੇ ਹੋ, ਤੇ ਉਸ ਦੌਰਾਨ bikram singh majithia ਸਣੇ ਹੋਰ ਕਈ ਆਗੂ ਜਦੋਂ ਲੱਖੋਵਾਲ ਸਾਹਿਬ ਦੇ ਘਰ ਜਾਂਦੇ ਨੇ ਤੇ ਉਦੋਂ ਉਹਨਾਂ ਨੂੰ ਸਰੋਪਾ ਜ਼ਰੂਰ ਪਾਇਆ ਜਾਂਦਾ ਹੈ। ਉਸ ਤਸਵੀਰ ਦੇ ਨਾਲ ਇੱਕ ਸੰਕੇਤ ਇਹ ਮਿਲਿਆ ਕਿ ਜਿਵੇਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ shiromani akali dal ਦਾ ਸਮਰਥਨ ਕਰ ਦਿੱਤਾ ਹੈ। ਹਾਲਾਂਕਿ ਤਸਵੀਰਾਂ ਤੋਂ ਤਾਂ ਇਹ ਸਮਰਥਨ ਲਿਆ ਜਾ ਰਿਹਾ ਹੈ, ਆਪੋ ਆਪਣੇ ਹਿਸਾਬ ਦੇ ਨਾਲ ਇਸ ਨੂੰ ਵਰਤਿਆ ਜਾ ਰਿਹਾ ਹੈ, ਇਸ ਤਸਵੀਰ ਦੇ ਉੱਤੇ ਚਰਚਾ ਹੋ ਰਹੀ ਹੈ, ਪਰ harinder singh lakhowal ਨੇ ਕਿਹਾ ਕਿ ਅਸੀਂ SKM ਦੀ ਤਰਜ਼ ਦੇ ਉੱਤੇ shiromani akali dal ਦਾ ਕੋਈ ਸਮਰਥਨ ਸਿੱਧੇ ਤੌਰ ਦੇ ਉੱਤੇ ਨਹੀਂ ਕੀਤਾ। ਹਾਲਾਂਕਿ SKM ਨੇ ਜਿਹੜਾ ਏਜੰਡਾ ਬਣਾਇਆ ਉਸ ਦੇ ਵਿੱਚ ਸਿੱਧਾ ਕਿਹਾ ਕਿ ਅਸੀਂ ਭਾਜਪਾ ਦਾ ਵਿਰੋਧ ਕਰਨਾ ਹੈ, ਕਿਉਂਕਿ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਨਾ ਤਾਂ ਸਜ਼ਾ ਮਿਲੀ ਹੈ, ਨਾ ਹੀ ਉਸ ਵੇਲੇ ਪਏ ਕਿਸਾਨਾਂ ਮਜ਼ਦੂਰਾਂ ਤੇ ਝੂਠੇ ਪਰਚੇ ਰੱਦ ਹੋਏ ਨੇ, ਹਾਲੇ ਤੱਕ ਲੋਕਾਂ ਨੂੰ ਜ਼ਮਾਨਤਾਂ ਲੈਣੀਆਂ ਪੈ ਰਹੀਆਂ ਨੇ। ਫਿਰ ਜਦੋਂ ਇਹ ਅੰਦੋਲਨ ਚੱਲਿਆ ਹੁਣ ਦੂਜੀ ਵਾਰ, ਤੇ ਉਸ ਦੇ ਵਿੱਚ ਵੀ ਕਿਸਾਨਾਂ ਨਾਲ ਤਸ਼ੱਦਦ ਕੀਤਾ ਗਿਆ ਸਰਕਾਰ ਦੇ ਵੱਲੋਂ, ਉਸ ਦੇ ਵਿੱਚ ਖਾਸ ਕਰਕੇ ਕੇਂਦਰ ਸਰਕਾਰ ਵਿੱਚ ਵੀ ਭਾਜਪਾ ਸੱਤਾ 'ਚ ਹੈ, ਹਰਿਆਣਾ ਦੇ ਵਿੱਚ ਵੀ ਭਾਜਪਾ ਸੱਤਾ 'ਚ ਹੈ, ਤਾਂ ਕਿਹੜੇ ਢੰਗ ਦੇ ਨਾਲ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਇਹ ਸਾਰੀਆਂ ਤਮਾਮ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ MSP ਦੀ ਗਰੰਟੀ ਦਾ ਕਾਨੂੰਨ ਨਹੀਂ ਬਣਾਇਆ ਭਾਜਪਾ ਨੇ, ਇਸ ਕਰਕੇ ਇਹਨਾਂ ਚੋਣਾਂ ਦੇ ਵਿੱਚ ਭਾਜਪਾ ਦਾ ਉਹਨਾਂ ਨੇ ਕਿਹਾ ਕਿ ਅਸੀਂ ਵਿਰੋਧ ਕੀਤਾ। ਹੁਣ harinder singh lakhowal ਕੀ ਕਹਿ ਰਹੇ ਨੇ shiromani akali dal ਦੇ ਸਮਰਥਨ ਦੇ ਸਵਾਲ ਦੇ ਉੱਤੇ ਤੇ ਭਾਜਪਾ ਦੇ ਵਿਰੋਧ ਦੇ ਸਵਾਲ ਦੇ ਉੱਤੇ, ਉਹ ਤੁਸੀਂ ਸੁਣੋ ਔਰ ਅਗਲੀ ਹੋਰ ਕਿਹੜੀ ਜਾਣਕਾਰੀ ਹੈ ਉਸ ਤੋਂ ਬਾਅਦ ਸਾਂਝੀ ਕਰਦੇ ਹਾਂ। ਲੱਖੋਵਾਲ ਸਾਹਿਬ, ਇੱਕ ਜਾਣਕਾਰੀ ਲੈਣੀ ਆ ਕਿ ਜਿਹੜਾ shiromani akali dal ਨੂੰ ਤੁਹਾਡੀ ਕਿਸਾਨ ਜਥੇਬੰਦੀ ਨੇ ਸਮਰਥਨ ਦਿੱਤਾ,
ਨਹੀਂ ਜੀ।
ਪਰ ਜਿਹੜੀ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਸਰੋਪਾ ਪਾਇਆ ਜਾ ਰਿਹਾ ਉਸ ਵਿੱਚ bikram singh majithia ਦਿਖਾਈ ਦੇ ਰਹੇ ਨੇ, ਤੁਸੀਂ ਵੀ ਨਾਲ ਨਜ਼ਰ ਆ ਰਹੇ ਹੋ, ਉਹ ਤਸਵੀਰ ਕਦੋਂ ਦੀ ਹੈ?
ਨਹੀਂ, ਉਹ ਤਾਂ ਘਰੇ ਆਏ ਆ ਸਾਡੇ, ਅਸੀਂ ਉਹਦੇ ਵਿੱਚ ਸ਼ਾਮਲ ਥੋੜ੍ਹਾ ਹੋਏ ਆ।
ਜੀ,
ਕੋਈ ਬੰਦਾ ਘਰੇ ਆਉਂਦਾ ਤਾਂ ਉਦੋਂ ਚਾਹ ਪਾਣੀ ਤਾਂ ਰਿਸਪੈਕਟ ਬਣਦੀ ਆ ਨਾ ਕਰਨੀ।
ਜੀ ਜੀ, ਕਿਉਂਕਿ ਉਸ ਤਸਵੀਰ ਤੋਂ ਬਾਅਦ ਚਰਚਾ ਇਹ ਚੱਲ ਗਈ ਸੀ ਜੀ ਕਿ ਸ਼ਾਇਦ ਜਥੇਬੰਦੀ ਵੱਲੋਂ ਸਮਰਥਨ ਦਿੱਤਾ ਗਿਆ।
ਉਹ ਤਾਂ ਸਾਡਾ ਨਹੀਂ ਨਹੀਂ ਨਹੀਂ, ਅਸੀਂ ਤਾਂ ਅੱਜ ਵੀ ਮੀਟਿੰਗ ਕਰਕੇ ਆਏ ਹਾਂ, ਸਟੇਟ ਦੀ ਮੀਟਿੰਗ ਕੀਤੀ ਅੱਜ ਵੀ। ਅਸੀਂ ਕਿਹਾ ਭਾਜਪਾ ਦਾ ਵਿਰੋਧ ਹੋਊ, ਜਿਹੜਾ ਕੋਈ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ ਜਿੱਤਣ ਵਾਲਾ, ਉਹਨੂੰ ਵੋਟ ਪਾਓ।
ਜੀ ਜੀ ਜੀ, ਤੁਹਾਡਾ ਉਹ ਪ੍ਰੈਸ ਨੋਟ ਅਸੀਂ ਵੀ ਪੜ੍ਹਿਆ, ਉਸ ਵਿੱਚ ਕਿਸੇ ਦੇ ਸਮਰਥਨ ਦੀ ਗੱਲ ਨਹੀਂ ਲਿਖੀ ਹੋਈ, ਪਰ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਲਿਖਿਆ ਹੋਇਆ ਹੈ।
ਨਹੀਂ ਨਹੀਂ, ਉਹ ਤਾਂ SKM ਨੇ ਕੀਤਾ ਸੀ, SKM ਦੀ ਉਹਦੀ ਮੰਗ ਦੇ ਨਾਲ ਅਸੀਂ ਉਹ ਵਿਰੋਧ ਕੀਤਾ।
ਜੀ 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 ਜੀ, SKM ਦੀ ਤਰਜ਼ ਦੇ ਉੱਤੇ ਤੁਹਾਡੀ ਜਥੇਬੰਦੀ ਦਾ ਸਟੈਂਡ ਹੈ।
ਇਹ ਸਵਾਲ ਪੁੱਛੋ ਤੁਸੀਂ ਕਿਸੇ ਨੂੰ। ਹਾਂ, ਤੇ ਅਸੀਂ ਤਾਂ ਘਰੇ ਆਇਆ ਬੰਦਾ, ਘਰੇ ਆਏ ਤਾਂ ਮਾਣ ਇੱਜ਼ਤ ਕਰਨਾ ਹੀ ਪੈਂਦਾ ਜੀ ਕੋਈ ਆ।
ਜੀ ਜੀ ਜੀ, ਕਿਉਂਕਿ ਇਹ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਉਸ ਤਸਵੀਰ ਤੋਂ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਲੱਖੋਵਾਲ ਸਾਹਿਬ ਹੋਰਾਂ ਨੇ ਸਰੋਪਾ ਪਾਇਆ bikram singh majithia ਨੂੰ, ਤਾਂ ਇਸ ਕਰਕੇ ਸਮਰਥਨ ਹੈ।
ਨਹੀਂ ਨਹੀਂ, ਲੱਖੋਵਾਲ ਸਾਹਿਬ ਨੇ ਜੀ ਘਰੇ ਆਏ ਆ, ਜਿੰਨੇ ਜਿੰਨੇ ਤਿੰਨ ਚਾਰ ਲੀਡਰ ਆਏ ਨੇ, ਕੋਈ MLA ਰਿਹਾ, MP ਰਿਹਾ, ਉਹਨਾਂ ਦਾ ਚਲੋ ਸਤਿਕਾਰ ਕੀਤਾ ਵੱਡੇ ਲੱਖੋਵਾਲ ਸਾਹਿਬ ਨੇ।
ਜੀ ਜੀ ਜੀ, ਮਤਲਬ ਤੁਸੀਂ ਵਿਰੋਧ ਭਾਜਪਾ ਪਾਰਟੀ ਦਾ ਕਰ ਰਹੇ ਹੋ ਪਰ ਸਮਰਥਨ ਕਿਸੇ ਦਾ ਨਹੀਂ ਕਰ ਰਹੇ।
ਨਹੀਂ।
ਜੀ ਜੀ, ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਕਿ harinder singh lakhowal ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂ ਨੇ, ਕਰਤਾ ਧਰਤਾ ਨੇ ਅੱਜ ਕੱਲ੍ਹ, ਔਰ ਉਹਨਾਂ ਨੇ ਅੱਜ ਦੱਸਿਆ ਕਿ ਸੂਬਾ ਪੱਧਰੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਸਿਰਲੇਖ ਲਿਖਿਆ ਪ੍ਰੈਸ ਨੋਟ ਦੇ ਵਿੱਚ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਹਾਂ, ਕਿਉਂਕਿ ਉਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਕਿਸੇ ਨੂੰ ਭਾਜਪਾ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਲੀਡਰ ਵੋਟ ਮੰਗਣ ਆਉਣਗੇ, ਉਹਨਾਂ ਦਾ ਵਿਰੋਧ ਆ ਜਿਹੜਾ ਉਹ ਸ਼ਰੇਆਮ ਕੀਤਾ ਜਾਵੇਗਾ। ਇਹ ਜਿਹੜੀ ਹੈ ਗੱਲ ਉਹਨਾਂ ਨੇ ਆਪਣੇ ਪ੍ਰੈਸ ਨੋਟ ਦੇ ਵਿੱਚ ਜਾਰੀ ਕੀਤੀ ਹੈ, ਜਿਸ ਦੇ ਵਿੱਚ ਖਾਸ ਕਰਕੇ ਵੱਡੇ ਅੱਖਰਾਂ 'ਚ ਲਿਖਿਆ ਗਿਆ, ਝੂਠੇ ਵਾਅਦੇ ਕਰਕੇ ਵੋਟਾਂ ਲੈਣ ਵਾਲੀਆਂ ਪਾਰਟੀਆਂ ਲਈ ਕਾਨੂੰਨ ਬਣੇ। ਇਹ ਲੱਖੋਵਾਲ ਦਾ ਬਿਆਨ ਹੈ। ਪੰਜਾਬ ਵਿੱਚ BJP ਦੇ ਉਮੀਦਵਾਰਾਂ ਦਾ ਕੀਤਾ ਜਾਵੇਗਾ ਵਿਰੋਧ, ਜਿਹੜਾ ਕਿ ਹੁਣ ਤੱਕ ਦੇਖਣ ਨੂੰ ਵੀ ਮਿਲ ਰਿਹਾ ਹੈ। ਕਿਸਾਨ ਆਪਣੀ ਫਸਲ ਸਾਈਲੋਆਂ ਵਿੱਚ ਨਾ ਲਿਜਾ ਕੇ ਮੰਡੀਆਂ ਵਿੱਚ ਹੀ ਵੇਚਣ, ਇਹ ਵੀ ਨਾਲ ਅਪੀਲ ਕੀਤੀ ਗਈ ਹੈ। ਵੱਖ-ਵੱਖ ਆਗੂ ਇਕੱਠੇ ਹੋਏ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਭਾਜਪਾ ਦਾ ਵਿਰੋਧ ਜ਼ਰੂਰ ਕਰ ਰਹੇ ਹਾਂ, ਪਰ ਕਿਸੇ ਦਾ ਸਮਰਥਨ ਨਹੀਂ ਕਰ ਰਹੇ। ਪਰ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਉਹ ਤਸਵੀਰ ਜਿਹੜੀ bikram singh majithia ਨੂੰ ਸਰੋਪੇ ਪਾਏ ਗਏ ਨੇ, ਉਦੋਂ harinder singh lakhowal ਵੀ ਨਾਲ ਦਿਖਾਈ ਦੇ ਰਹੇ ਨੇ। ਉਸ ਦਾ ਵੀ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਉਹ ਸਾਡੇ ਘਰ ਚੱਲ ਕੇ ਆਏ ਸੀ, ਇਸ ਕਰਕੇ ਉਹਨਾਂ ਦਾ ਇੱਜ਼ਤ ਮਾਨ ਕੀਤਾ। ਉਹ ਕੋਈ ਵੀ ਘਰ ਚੱਲ ਕੇ ਆਵੇ ਤਾਂ ਸਾਡੀ ਇਹ ਆਓ ਭਗਤ ਦਾ ਇਸ਼ਾਰਾ ਉਹਨਾਂ ਨੇ ਕਿਹਾ ਕਿ ਅਸੀਂ ਕਰਦੇ ਹਾਂ। ਇਸ ਤੋਂ ਇਲਾਵਾ ਸਮਰਥਨ ਵਾਲੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਤਾਂ ਤੁਹਾਨੂੰ ਕੀ ਜਾਪਦਾ ਕਿ ਜਿਹੜੀਆਂ ਭਾਰਤੀ ਕਿਸਾਨ ਯੂਨੀਅਨ ਜਿੰਨੀਆਂ ਵੀ ਭਾਰਤ ਦੇ ਵਿੱਚ ਕੰਮ ਕਰਦੀਆਂ ਨੇ, ਖਾਸ ਕਰਕੇ ਪੰਜਾਬ 'ਚ ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਪਣੇ ਆਪਣੇ ਜਿਹੜੇ ਸਟੈਂਡ ਹੁਣ ਤੱਕ ਲੋਕ ਸਭਾ ਚੋਣਾਂ ਨੂੰ ਲੈ ਕੇ ਲਏ ਗਏ ਨੇ, ਉਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਆਪਣੇ ਆਪਣੇ ਸੁਝਾਅ, ਆਪਣੇ ਆਪਣੇ ਮਨ ਦੇ ਵਿਚਾਰ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।